ਬੀਤੇ ਦਿਨਾਂ ਤੋਂ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਕਈ ਚੋਰੀਆਂ ਹੋਈਆਂ, ਜਿਸ ਤੋਂ ਬਾਅਦ ਕਾਫੀ ਸਵਾਲ ਪੁਲਿਸ ਦੇ ਉੱਤੇ ਖੜੇ ਹੁੰਦੇ ਸੀ, ਪਰ ਪੁਲਿਸ ਨੇ ਨਾਲ ਦੀ ਨਾਲ ਉਹ ਚੋਰੀਆਂ ਕਰਨ ਵਾਲੇ ਚੋਰਾਂ ਨੂੰ ਫੜਨ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਚੋਰ ਵੀ ਇੰਨੇ ਸ਼ਾਤਰ ਸੀ, ਦੱਸ ਦਿੰਦੇ ਹਾਂ, ਦਿਨ ਦੇ ਵੇਲੇ ਟੈਕਸੀ ਚਲਾਉਂਦੇ ਸੀ, ਰਾਤ ਵੇਲੇ ਚੋਰੀਆਂ ਕਰਦੇ ਸੀ। ਬੜਾ ਔਖਾ ਸੀ ਉਹਨਾਂ ਨੂੰ ਫੜਨਾ, ਕਿਉਂਕਿ ਚੋਰੀਆਂ ਕਰਕੇ ਦੱਸਿਆ ਕਿ ਆਪਣੀ ਲੋਕੇਸ਼ਨਾਂ ਬਦਲਦੇ ਸੀ। ਕਈ ਜਿਹੜੇ ਇਸ ਗਰੋਹ ਦੇ ਵਿੱਚ ਮੈਂਬਰ ਨੇ, ਉਹ ਚੰਡੀਗੜ੍ਹ ਦੇ ਵਿੱਚ ਰਹਿੰਦੇ ਸੀ, ਜਿੱਥੇ ਕਿ ਦੂਜੀ ਸਟੇਟ ਦੇ ਵਿੱਚੋਂ ਚੋਰ ਨੂੰ ਫੜਨਾ ਬੜਾ ਮੁਸ਼ਕਲ ਹੁੰਦਾ ਹੈ। ਤੇ ਇਸ ਨੂੰ ਲੈ ਕੇ ਮੁੱਲਾਂਪੁਰ ਗਰੀਬਦਾਸ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਹਨਾਂ ਚੋਰਾਂ ਦੇ ਕੋਲੋਂ ਜਿੱਥੇ ਟੈਕਸੀ ਕਾਰ, ਦੂਜੇ ਪਾਸੇ ਇੱਕ ਐਕਟਿਵਾ ਤੇ ਨਾਲ ਚੋਰੀ ਕੀਤਾ ਸਮਾਨ ਵੀ ਬਰਾਮਦ ਕੀਤਾ ਹੈ, ਕਿਉਂਕਿ ਕੰਨੋ ਕੰਨੀ ਖਬਰ ਨਹੀਂ ਸੀ ਕਿ ਇਸ ਤਰੀਕੇ ਦੇ ਨਾਲ ਇਹ ਚੋਰ ਦਿਨ ਦੇ ਵਿੱਚ ਟੈਕਸੀ ਤੇ ਰਾਤ ਵੇਲੇ ਇਸ ਤਰੀਕੇ ਨਾਲ ਚੋਰੀਆਂ ਕਰਦੇ ਨੇ। ਤੇ ਸਾਡੇ ਨਾਲ ਐਸਐਚਓ ਨਾਲ ਮੁੱਲਾਂਪੁਰ ਦੇ ਨੇ ਅਮਨਦੀਪ ਸਿੰਘ ਤਰੀਕਾ ਜੀ, ਜਿਨ੍ਹਾਂ ਦੀ ਟੀਮ ਨੇ ਪੂਰਾ ਵਰਕ ਕੀਤਾ, ਬੜੀ ਤਰੀਕੇ ਦੇ ਨਾਲ ਇਹਨਾਂ ਨੂੰ ਫੜਿਆ। ਅ, ਸਰ, ਕਾਫੀ ਚੋਰੀਆਂ ਸੀ, ਕਾਫੀ ਪੁਲਿਸ ਦੇ ਉੱਤੇ ਕਾਫੀ ਲੋਕ ਸਵਾਲ ਖੜੇ ਹੁੰਦੇ ਸੀ, ਕਿੱਥੇ ਹੈ ਪੁਲਿਸ, ਚੋਰੀਆਂ ਕਿਉਂ ਨਹੀਂ ਰਿਕਵਰ ਹੋ ਰਹੀਆਂ, ਕਿਸ ਤਰੀਕੇ ਨਾਲ ਚੋਰ ਫੜੇ ਕਿਉਂ ਨਹੀਂ ਜਾ ਰਹੇ? ਪਰ ਇੱਕ ਵਾਰੀ 'ਚ ਹੀ ਉਹ ਚੋਰ ਫੜੇ ਜਿਨ੍ਹਾਂ ਕੋਲੋਂ ਤਿੰਨ ਚੋਰੀਆਂ ਰਿਕਵਰ ਹੋਈਆਂ ਨੇ। ਇਹ ਕਿਸ ਤਰੀਕੇ ਨਾਲ ਵਿਉਂਤਬੰਦੀ ਕਰਦੇ ਸੀ ਚੋਰ, ਕਿਸ ਤਰੀਕੇ ਨਾਲ ਆਣ ਕੇ ਚੋਰੀਆਂ ਨੂੰ ਅੰਜਾਮ ਦਿੰਦੇ ਸੀ?
ਸ਼੍ਰੀ ਹਰਮਨਦੀਪ ਸਿੰਘ ਹਾਂਸ ਆਈਪੀਐਸ, ਮਾਣਯੋਗ ਐਸਐਸਪੀ ਮੋਹਾਲੀ, ਉਹਨਾਂ ਵੱਲੋਂ ਚੋਰਾਂ ਤੇ ਸਨੈਚਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਵਿੱਢੀ ਹੋਈ ਹੈ ਤੇ ਉਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਹਦਾਇਤਾਂ ਅਤੇ ਦਿਸ਼ਾ ਨਿਰਦੇਸ਼ਾਂ ਤੇ ਮਾਣਯੋਗ ਐਸਐਸ ਐਸਪੀ ਰੂਰਲ ਮੋਹਾਲੀ ਸ਼੍ਰੀ ਮਨਪ੍ਰੀਤ ਸਿੰਘ ਤੇ ਸ਼੍ਰੀ ਹਰਸਿਮਰਤ ਸਿੰਘ ਛੇਤਰਾ ਡੀਐਸਪੀ ਮੁੱਲਾਂਪੁਰ ਜੀ ਦੇ ਨਿਗਰਾਨੀ 'ਚ ਪਿਛਲੇ ਦਿਨੀ ਜੋ ਇੱਕ ਇਕੋ ਸਿਟੀ ਦੇ ਵਿੱਚ ਚੋਰੀਆਂ ਹੋਈਆਂ ਸੀ, ਤਿੰਨ ਚੋਰੀਆਂ ਹੋਈਆਂ ਸੀ, ਤੇ ਉਹਨਾਂ ਨੂੰ ਅਸੀਂ ਸਾਡੀ ਜਿਹੜੀ ਅ, ਥਾਣਾ ਮੁੱਲਾਂਪੁਰ ਦੀ ਟੀਮ ਨੇ ਟਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਜੀ। ਪਹਿਲੀ ਚੋਰੀ ਜਿਹੜੀ ਸੀਗੀ, ਉਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ ਬਾਰਾਂ ਮਿਤੀ ਤੇਈ ਇੱਕ ਦੋ ਹਜ਼ਾਰ ਛੱਬੀ ਅਧੀਨ ਧਾਰਾ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਚਾਰ ਬੀਐਨਐਸ ਥਾਣਾ ਮੁੱਲਾਂਪੁਰ ਗਰੀਬਦਾਸ। ਮੁਕੱਦਮਾ ਨੰਬਰ ਦੂਜੀ ਚੋਰੀ ਦੇ ਰਿਗਾਰਡਿੰਗ ਮੁਕੱਦਮਾ ਨੰਬਰ ਸੋਲਾਂ ਮਿਤੀ ਦੋ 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 ਹਜ਼ਾਰ ਛੱਬੀ ਅਧੀਨ ਧਾਰਾ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਚਾਰ ਤਿੰਨ ਪੰਜ ਬੀਐਨਐਸ ਥਾਣਾ ਮੁੱਲਾਂਪੁਰ ਗਰੀਬਦਾਸ ਤੇ ਤੀਜੀ ਚੋਰੀ ਸੰਬੰਧੀ ਮੁਕੱਦਮਾ ਨੰਬਰ ਅਠਾਰਾਂ ਮਿਤੀ ਪੰਜ ਦੋ ਦੋ ਹਜ਼ਾਰ ਛੱਬੀ ਅਧੀਨ ਧਾਰਾ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਚਾਰ ਤਿੰਨ ਪੰਜ, ਤਿੰਨ ਸੌ ਸਤਾਰਾਂ ਦੋ, ਤਿੰਨ ਸੌ ਇਕਤਾਲੀ ਦੋ ਬੀਐਨਐਸ ਥਾਣਾ ਮੁੱਲਾਂਪੁਰ ਗਰੀਬਦਾਸ ਦਰਜ ਕੀਤਾ ਸੀ। ਤੇ ਇਸ ਤੋਂ ਬਾਅਦ ਜਿਹੜੀ ਸਾਡੇ ਥਾਣੇ ਦੀ ਅ, ਟੀਮ ਨੇ ਬੜੀ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕਰਕੇ ਇਹ ਚੋਰੀਆਂ ਟਰੇਸ ਕੀਤੀਆਂ ਤੇ ਇਹ ਚੋਰੀਆਂ, ਤਿੰਨੇ ਚੋਰੀਆਂ ਸੇਮ ਗਰੋਹ ਨੇ ਕੀਤੀਆਂ ਸੀਗੀਆਂ।
ਸਰ, ਟਰੇਸ ਕਰਨਾ ਬੜਾ ਮੁਸ਼ਕਲ ਸੀ, ਜਿਸ ਤਰੀਕੇ ਨਾਲ ਤੁਸੀਂ ਪ੍ਰੈਸ ਕਾਨਫਰੰਸ ਦੱਸਿਆ ਕਿ ਟੈਕਸੀ ਚਲਾਉਂਦੇ ਸੀ ਦਿਨ 'ਚ, ਰਾਤ ਵੇਲੇ ਚੋਰੀਆਂ ਨੂੰ ਅੰਜਾਮ ਦਿੰਦੇ ਸੀ। ਇਹ ਕਿਵੇਂ ਪੂਰਾ ਟਰੇਸ ਕੀਤਾ ਤੁਸੀਂ, ਕਿਵੇਂ ਟੀਮ ਵਰਕ, ਕਿਵੇਂ ਸੀਸੀਟੀਵੀ ਕੈਮਰੇ ਦੀ ਪੂਰੀ ਚੈਨ ਬਣਾਈ ਤੁਸੀਂ ਫੁਟੇਜ ਰਾਹੀਂ?
ਦੇਖੋ ਜੀ, ਇਹ ਬੜੇ ਸਮਾਰਟ ਕ੍ਰਿਮੀਨਲ ਹੈ। ਇਹਨਾਂ ਦੇ ਜਿਹੜੇ ਇੱਕ ਬੰਦੇ ਤੇ ਪਹਿਲਾਂ ਛੇ ਮੁਕੱਦਮੇ ਦਰਜ ਹੈ ਚੋਰੀ ਦੇ, ਲੁਧਿਆਣੇ, ਡੇਰਾਬੱਸੀ, ਸੋਹਾਣੇ, ਮਟੌਰ। ਦੂਜੇ ਦੋ ਜਿਹੜੇ ਮੁੰਡੇ ਹੈਗੇ ਆ, ਉਹਨਾਂ ਤੇ ਪੰਜ ਪੰਜ ਮੁਕੱਦਮੇ ਦਰਜ ਹੈ। ਇਹ ਬੜੇ ਪ੍ਰੋਫੈਸ਼ਨਲ ਚੋਰ ਸੀਗੇ। ਇਹ ਦੋ- ਚੋਰੀ ਦੀ ਵਾਰਦਾਤ ਨੂੰ ਜਿਹੜਾ ਹੈਗਾ ਜੀ, ਰਾਤ ਨੂੰ ਇੱਕ, ਦੋ ਜਾਂ ਤਿੰਨ ਵਜੇ ਅੰਜਾਮ ਦਿੰਦੇ ਸੀਗੇ। ਤੇ ਉਸ ਤੋਂ ਬਾਅਦ ਇਹ ਬੜੇ ਸਮਾਰਟਲੀ ਕੀ ਕਰਦੇ ਸੀਗੇ ਜੀ, ਇਹ ਐਕਚੁਅਲ ਦੇ ਵਿੱਚ ਇੱਕ ਇਹਨਾਂ ਕੋਲ ਕੈਬ ਹੈ, ਇੱਕ ਦਿਨੇ ਕੈਬ ਚਲਾਉਂਦੇ ਆ ਤੇ ਉਹੀ ਕੈਬ ਯੂਜ਼ ਕਰਕੇ ਇਹ ਕੈਬ ਦਾ ਕੋਈ ਰੂਟ ਜਿਹੜਾ ਹੈਗਾ ਇੱਕ ਫਾਈਨਲ ਨਹੀਂ ਰੱਖਦੇ ਸੀਗੇ ਜੀ।
ਹਾਂਜੀ,
ਉਹਨੂੰ ਇੱਕ ਦੂਜੀ ਗਲੀ 'ਚ ਘੁਮਾ ਘੁਮਾ ਕੇ ਘੁਮਾ ਘੁਮਾ ਕੇ ਵੀ ਮਤਲਬ ਕੋਈ ਵੀ ਜਿਹੜਾ ਇਹਨਾਂ ਨੂੰ ਸ਼ੱਕ ਨਾ ਹੋਵੇ ਜਾਂ ਫੋਲੋ ਕੋਈ ਪੁਲਿਸ ਰੂਟ ਬਣਾਉਣ ਲੱਗਦੀ ਹੈ ਤਾਂ ਉਹਦੇ 'ਚ ਪ੍ਰੋਬਲਮ ਆਉਂਦੀ ਹੈ ਵੀ ਗੱਡੀ ਉੱਧਰ ਹੀ ਗਈ ਤੇ ਥੋੜ੍ਹੇ ਟਾਈਮ ਬਾਅਦ ਵਾਪਸ ਆ ਰਹੀ ਹੈ।
ਸ਼ੱਕ ਨਾ ਹੋਏ। ਹਾਂਜੀ।
ਬੜੇ ਸਮਾਰਟ ਕ੍ਰਿਮੀਨਲ ਕ੍ਰਿਮੀਨਲ ਸੀਗੇ, ਬਟ ਮੇਰੇ ਥਾਣੇ ਦੀ ਟੀਮ ਨੇ ਬੜੀ ਮਿਹਨਤ ਕੀਤੀ ਤੇ ਅਸੀਂ ਇਹਨਾਂ ਨੂੰ ਟਰੇਸ ਕੀਤਾ ਜੀ ਤੇ ਉਹ ਜਿਹੜੀ ਕੈਬ ਇਹ ਯੂਜ਼ ਕਰਦੇ ਸੀ ਉਹ ਵੀ ਅਸੀਂ ਬਰਾਮਦ ਕਰ ਲਈ।
ਗਰੋਹ ਦੇ ਵਿੱਚ ਦੋ ਔਰਤਾਂ ਵੀ ਤੁਸੀਂ ਨਾਲ ਕਾਬੂ ਕੀਤੀਆਂ ਨੇ, ਉਹਨਾਂ ਦਾ ਕੀ ਰੋਲ ਹੈ? ਉਹ ਨਾਲ ਚੋਰੀ ਕਰਨ ਜਾਂਦੀਆਂ ਸੀ ਜਾਂ ਕਿਤੇ ਨਾ ਕਿਤੇ ਇਹ ਜਿਹੜਾ ਚੋਰੀ ਕੀਤਾ ਸਮਾਨ ਆਪਣੇ ਕੋਲ ਰੱਖਦੀਆਂ ਸੀ?
ਇਹਦੀ ਜਿਹੜੀ ਜੀ ਇੱਕ ਔਰਤ ਹੈਗੀ ਖੈਰਾਨਿਸ਼ਾ ਪਤਨੀ ਮੁਹੰਮਦ ਸਾਹਿਦ, ਇਹ ਜਿਹੜੀ ਸੈਕਟਰ ਪੱਚੀ ਜੀ ਡੀ ਚੰਡੀਗੜ੍ਹ ਦੀ ਮੂਲ ਨਿਵਾਸੀ ਹੈ।
ਹੂੰ ਹਾਂਜੀ।
ਇਹਦਾ ਇਹ ਜਿਹੜਾ ਮੇਨ ਚੋਰ ਹੈ, ਜਿਹੜਾ ਇਸ ਗਰੋਹ ਦਾ ਸਰਗਨਾ ਹੈਗਾ, ਉਹ ਹੈਗਾ ਮੁਹੰਮਦ ਸਾਜਿਦ, ਉਹਦੀ ਇਹ ਮਦਰ ਹੈ ਜੀ। ਤੇ ਜਿਹੜੀ ਦੂਸਰੀ ਲੇਡੀ ਹੈਗੀ ਹੈ ਜੀ, ਉਹ ਮਾਧੁਰੀ ਪਤਨੀ ਇੰਦਰ ਕੁਮਾਰ ਵਾਸੀ ਕੱਚੀ ਕਲੋਨੀ ਧਨਾਸ। ਇਹ ਜਿਹੜਾ ਦੂਜਾ ਇੱਕ ਚੋਰ ਹੈਗਾ ਸੌਰਵ ਉਰਫ ਲਾਲਾ ਪੁੱਤਰ ਵਿਨੋਦ ਕੁਮਾਰ, ਇਹ ਉਹਦੀ ਮਦਰ ਹੈ, ਮਦਰ ਇਨ ਲਾਅ ਹੈ ਜੀ। ਇਹ ਜਿਹੜਾ ਵੀ ਸਮਾਨ ਚੋਰੀ ਕਰਦੇ ਸੀਗੇ ਉਹਨੂੰ ਟਿਕਾਣੇ ਲਾਉਣ ਦੇ ਵਿੱਚ ਦੋ ਲੇਡੀਜ਼ ਜਿਹੜੀਆਂ ਹੈਗੀਆਂ ਉਹਨਾਂ ਦੀ ਹੈਲਪ ਕਰਦੀਆਂ ਸੀਗੇ ਪੂਰਾ।
ਕੀ ਕੀ ਇਹਨਾਂ ਕੋਲ ਸਮਾਨ ਕੀ ਬਰਾਮਦ ਹੋਇਆ? ਕਿਉਂਕਿ ਪਿਛਲੇ ਦਿਨ ਸੋਨਾ ਚੋਰੀ ਵੀ ਹੋਇਆ ਤੇ ਨਾਲ ਦੀ ਨਾਲ ਇੱਕ ਡੈਂਟਲ ਦੀ ਦੁਕਾਨ ਦੇ ਵਿੱਚੋਂ ਕੈਸ਼ ਵੀ ਚੋਰੀ ਹੋਇਆ ਸੀ। ਕਿੰਨਾ ਕੁ ਜਿਹੜਾ ਪੈਸਾ ਜਿਹੜਾ ਬਰਾਮਦ ਹੋਇਆ ਇਹਨਾਂ ਦੇ ਕੋਲ?
ਇਹਨਾਂ ਦੇ ਕੋਲੋਂ ਜੀ ਟੋਟਲ ਜਿਹੜੀਆਂ ਚੋਰੀਆਂ ਦੇ ਨਾਲ, ਤਿੰਨਾਂ ਚੋਰੀਆਂ ਦੇ ਨਾਲ ਸੰਬੰਧਿਤ ਅਰਾਊਂਡ ਅਠਵੰਜਾ ਪੁਆਇੰਟ ਨੌ ਗ੍ਰਾਮ ਸੋਨਾ ਬਰਾਮਦ ਹੋ ਗਿਆ ਜੀ। ਇੱਕ ਚੋਰੀ ਦੀ ਐਕਟਿਵਾ ਬਰਾਮਦ ਹੋਈ ਆ, ਅਸੀਂ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਚੋਰੀ ਹੋਈ ਆ, ਉਹ ਸਾਡੀਆਂ ਤਿੰਨ ਚੋਰੀਆਂ 'ਚ ਚੋਰੀ ਨਹੀਂ ਸੀਗੀ ਜੀ।
ਹਾਂਜੀ
ਇੱਕ ਮਹਿੰਗੀ ਘੜੀ ਸੀਗੀ ਜੀ ਅਰਮਾਨੀ ਐਕਸਚੇਂਜ ਦੀ, ਇੱਕ ਮੋਬਾਈਲ ਫੋਨ, ਇੱਕ ਜਿਹੜਾ ਇਹਨਾਂ ਤੋਂ ਕੈਸ਼ ਹੈ ਜੀ, ਜਿਹੜਾ ਇਹ ਡੈਂਟਲ ਸੌਰੀ ਜਿਹੜਾ ਕੈਮਿਸਟ ਸ਼ਾਪ ਸੀ, ਸਾਢੇ ਪੰਦਰਾਂ ਹਜ਼ਾਰ ਰੁਪਈਆ ਕੈਸ਼ ਉਹ ਬਰਾਮਦ ਹੋਇਆ ਤੇ ਇਕਾਹਠ ਹਜ਼ਾਰ ਪੰਜ ਸੌ ਰੁਪਇਆ ਕੈਸ਼ ਜਿਹੜਾ ਇਹ ਛੇ ਸੌ ਇਕਿਆਸੀ ਨੰਬਰ ਘਰ ਹੈ ਇਕੋ ਸਿਟੀ ਵਨ 'ਚ, ਉੱਥੇ ਜਿਹੜੀ ਚੋਰੀ ਹੋਈ ਸੀ ਉਹਦੇ 'ਚੋਂ ਕੈਸ਼ ਬਰਾਮਦ ਹੋਇਆ।
ਹਾਂਜੀ।
ਇਸ ਤੋਂ ਇਲਾਵਾ ਜਿਹੜਾ ਹੈਗਾ ਲੋਹੇ ਦੀ ਰਾਡ ਜਿਹੜੀ ਇਹ ਲੋਕ ਵਗੈਰਾ ਤੋੜਨ ਲਈ ਵਰਤਦੇ ਸੀ ਤੇ ਜਿਹੜੀ ਇਹ ਕੈਬ ਜਿਹੜੀ ਇਹ ਯੂਜ਼ ਕਰਦੇ ਸੀਗੇ ਉਹਨਾਂ ਦੀ ਆਪਦੀ ਸੀਗੀ, ਉਹ ਵੀ ਬਰਾਮਦ ਹੋਈ ਹੈ।
ਸਰ, ਜਿਹੜਾ ਸੋਨਾ ਚੋਰੀ ਕਰਦੇ ਸੀ, ਪਹਿਲਾਂ ਵੀ ਛੇ ਚੋਰੀਆਂ, ਛੇ ਮੁਕੱਦਮੇ ਦਰਜ ਨੇ ਇਹਨਾਂ ਦੇ ਉੱਤੇ, ਇਹ ਸੋਨੇ ਕਿੱਥੇ ਵੇਚਦੇ ਸੀ? ਕੋਈ ਸੁਨਿਆਰ ਦਾ, ਕੋਈ ਜਵੈਲਰ ਦਾ ਨਾਮ ਆਇਆ ਸਾਹਮਣੇ?
ਹਜੇ ਤੱਕ ਉਹਦੇ ਤਫਤੀਸ਼ ਚੱਲ ਰਹੀ ਹੈ ਜੀ, ਬਟ ਜਿਹੜਾ ਹੈਗਾ ਜੀ ਜਿਹੜਾ ਸਾਨੂੰ ਸੋਨਾ ਬਰਾਮਦ ਹੋਇਆ ਇਹ ਉਦੋਂ ਹੀ ਜਿਹੜਾ ਹੈਗਾ ਉਹਨੂੰ ਡਿਸਟੋਰਟ ਕਰ ਦਿੰਦੇ ਸੀ, ਤੋੜ ਭੰਨ ਉਹਦੀ ਕਰ ਦਿੰਦੇ ਸੀਗੇ ਜੀ। ਤੇ ਅੱਗੇ ਜਿਹੜਾ ਹੈਗਾ ਕੁਝ ਇਹ ਉਸ ਬਾਰੇ ਅਸੀਂ ਕਲੀਅਰ ਕਰ ਰਹੇ ਹਾਂ, ਅੱਗੇ ਤਫਤੀਸ਼ ਉਹਦੇ ਬਾਰੇ ਚੱਲ ਰਹੀ।
ਇਹ ਲੱਗਦਾ ਸਾਰੀ ਚੋਰੀਆਂ ਸੋਲਵ ਹੋ ਗਈਆਂ ਜਿਹੜੀਆਂ ਨਾਲ ਦੀ ਨਾਲ ਪਿਛਲੇ ਦਿਨ ਕਾਫੀ ਚੋਰੀਆਂ ਹੋਈਆਂ, ਭਾਵੇਂ ਇਕੋ ਸਿਟੀ ਦੇ ਵਿੱਚ, ਭਾਵੇਂ ਨਿਊ ਚੰਡੀਗੜ੍ਹ ਦੇ ਹੋਰ ਵੀ।
ਹਾਂਜੀ, ਇਹ ਜਿਹੜੀਆਂ ਮੇਨ ਜਿਹੜੀਆਂ ਤਿੰਨ ਚੋਰੀਆਂ ਹੋਈਆਂ ਸੀ, ਤੁਹਾਡੀਆਂ ਤੁਹਾਡੇ ਵੱਲੋਂ ਨਿਊਜ਼ ਵੀ ਉਹ ਚੱਲੀਆਂ ਸੀਗੀਆਂ, ਉਹ ਤਿੰਨੇ ਚੋਰੀਆਂ ਜਿਹੜੀਆਂ ਹੈਗੀਆਂ ਟਰੇਸ ਹੋ ਗਈਆਂ।
ਕਿੰਨੇ ਦਿਨ ਦਾ ਰਿਮਾਂਡ ਸੀ ਇਹਨਾਂ ਦਾ ਸਰ?
ਇਹਨਾਂ ਦਾ ਸਾਡੇ ਕੋਲ ਅੱਠ ਦਿਨ ਦਾ ਰਿਮਾਂਡ ਸੀਗਾ ਜੀ।
ਸਰ, ਥੋੜ੍ਹਾ ਔਖਾ ਨਹੀਂ ਹੁੰਦਾ ਸੀ ਕਿ ਦੂਜੀ ਸਟੇਟ ਦੇ ਵਿੱਚ ਜਿਵੇਂ ਚੰਡੀਗੜ੍ਹ ਹੈ, ਸੈਂਟਰ ਗੌਰਮੈਂਟ ਆ, ਉੱਥੋਂ ਜਿਹੜਾ ਇਸ ਤਰੀਕੇ ਦਾ ਕ੍ਰਿਮੀਨਲ ਨੂੰ ਲਿਆ ਕੇ ਇਸ ਤਰੀਕੇ ਨਾਲ ਨਾਮਜ਼ਦ ਕਰਨਾ ਤਾਂ ਉਹਨਾਂ ਨੂੰ ਫੜਨਾ ਕਿੰਨਾ ਕੁ ਮੁਸ਼ਕਲ ਲੱਗਿਆ, ਕਿਉਂਕਿ ਪੂਰੀ ਟੀਮ ਤੁਹਾਡੀ ਵਰਕ ਕਰਦੀ ਸੀ?
ਦੇਖੋ, ਸਭ ਸਭ ਤੋਂ ਪਹਿਲਾਂ ਤਾਂ ਇਹੀ ਚੈਲੰਜ ਸੀਗਾ ਵੀ ਟਰੇਸ ਕਰਨਾ ਜੀ।
ਹੂੰ
ਟਰੇਸ ਕਰਨ ਤੋਂ ਬਾਅਦ ਇਹ ਜਿਹੜਾ ਹੈਗਾ ਜੀ, ਦੇਖੋ, ਅਦਰ ਸਟੇਟ ਦਾ ਜਿਹੜਾ ਹੈਗਾ, ਠੀਕ ਹੈ, ਅਸੀਂ ਉੱਥੇ ਜੋ ਪ੍ਰੋਪਰ ਪ੍ਰੋਸੀਜਰ ਫੋਲੋ ਹੁੰਦਾ, ਅਸੀਂ ਉਹ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਇਹਨਾਂ ਨੂੰ ਉਹਨਾਂ ਦੇ ਲੋਕਲ ਥਾਣਿਆਂ ਦੇ ਵਿੱਚ ਇੰਟੀਮੇਟ ਕਰਕੇ ਲਿਆਏ ਹਾਂ ਤੇ ਫਿਰ ਹੀ ਇਹਨਾਂ ਨੂੰ ਅੱਗੇ ਅਸੀਂ ਰਿਮਾਂਡ ਲੈ ਕੇ ਇੰਟਰੋਗੇਟ ਕੀਤਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ।
ਜੈ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮੁੱਲਾਂਪੁਰ ਗਰੀਬਦਾਸ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੰਜ ਦੋਸ਼ੀ ਜਿਹੜੇ ਕਾਬੂ ਕੀਤੇ ਨੇ, ਜਿਨ੍ਹਾਂ ਵਿੱਚ ਦੋ ਔਰਤਾਂ ਨੇ। ਇਹ ਕੀ ਕਰਦੇ ਸੀ? ਦਿਨ ਵੇਲੇ ਕੈਬ ਚਲਾਉਂਦੇ ਸੀ, ਉਸ ਤੋਂ ਬਾਅਦ ਰਾਤ ਨੂੰ ਚੋਰੀਆਂ ਨੂੰ ਅੰਜਾਮ ਦਿੰਦੇ ਸੀ। ਕੰਨੋਂ ਕੰਨੀ ਕਿਸੇ ਨੂੰ ਖਬਰ ਨਹੀਂ ਲੱਗਦੀ ਸੀ ਕਿ ਇਸ ਤਰੀਕੇ ਨਾਲ ਕੈਬ ਚਲਾਉਣ ਵਾਲੇ ਵੀ ਚੋਰੀਆਂ ਕਰਦੇ ਹੋਣਗੇ। ਤੁਸੀਂ ਵੀ ਕੈਬ ਦੇ ਵਿੱਚ ਜ਼ਰੂਰ ਰਾਈਡ ਕਰਦੇ ਹੋਣਗੇ, ਪਰ ਤੁਹਾਨੂੰ ਕੀ ਪਤਾ ਹੁੰਦਾ ਕਿ ਇਹ ਬੰਦਾ ਰਾਤ ਵੇਲੇ ਚੋਰੀਆਂ ਕਰਦਾ ਹੈ ਤੇ ਦਿਨ ਵੇਲੇ ਕੈਬ ਚਲਾਉਂਦਾ ਹੈ। ਤਾਂ ਜ਼ਰੂਰ ਧਿਆਨ ਰੱਖਿਆ ਕਰੋ। ਦੂਜੇ ਪਾਸੇ ਤੋਂ ਦੇਖੋ ਕਿ ਇਹਨਾਂ ਕੋਲ ਹੁਣ ਤਿੰਨ ਚੋਰੀਆਂ ਜਿਹੜੀਆਂ ਪੂਰੇ ਟਰੇਸ ਕਰ ਲਈਆਂ, ਤਾਂ ਉਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਭਰੋਸਾ ਜ਼ਰੂਰ ਬਣਿਆ ਹੈ ਕਿ ਪੁਲਿਸ ਕਿਤੇ ਨਾ ਕਿਤੇ ਇਸ ਤਰੀਕੇ ਦੇ ਚੋਰਾਂ ਨੂੰ ਛੱਡਦੀ ਨਹੀਂ, ਭਾਵੇਂ ਟਾਈਮ ਲੱਗਦਾ, ਕਿਉਂਕਿ ਇਹ ਜਿਸ ਤਰੀਕੇ ਨਾਲ ਲੋਕੇਸ਼ਨਾਂ ਬਦਲਦੇ ਸੀ, ਜਿਸ ਤਰੀਕੇ ਨਾਲ ਇਹ ਪੂਰੇ ਸ਼ਾਤਰ ਚੋਰ ਸੀ, ਤਾਂ ਪੁਲਿਸ ਨੇ ਇਹਨਾਂ ਨੂੰ ਚੰਡੀਗੜ੍ਹ ਤੇ ਹੋਰ ਵੀ ਕਈ ਲੋਕੇਸ਼ਨਾਂ ਤੋਂ ਕਾਬੂ ਕੀਤਾ, ਜਿਸ ਤੋਂ ਬਾਅਦ ਜਾ ਕੇ ਜੋ ਵੀ ਤਿੰਨ ਚੋਰੀਆਂ ਹੋਈਆਂ ਸੀ ਉਹ ਸਾਰੀਆਂ ਰਿਕਵਰ ਕਰ ਲਈਆਂ। ਉਸ ਤੋਂ ਬਾਅਦ ਹੁਣ ਲੋਕਾਂ ਨੂੰ ਜ਼ਰੂਰ ਭਰੋਸਾ ਹੋਇਆ ਕਿ ਕਿਤੇ ਨਾ ਕਿਤੇ ਪੁਲਿਸ ਕਿਤੇ ਉਹਨਾਂ ਵਾਸਤੇ ਹਮੇਸ਼ਾ ਸੁਰੱਖਿਆ ਵਾਸਤੇ ਨਾਲ ਵਚਨਬੱਧ ਹੈ। ਥੋੜ੍ਹਾ ਕੈਮਰੇ ਗੁਰਜੋਤ ਦੇ ਨਾਲ ਤੇ ਸਿੰਘ।